ਹਾਂਜੀ, ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਜੀ ਐਸਕੇ ਬ੍ਰਾਂਡ ਦਾ ਜੀ। ਦੇਖੋ ਐਸਕੇ ਬ੍ਰਾਂਡ ਦਾ ਜੀ ਫਰਸਟ ਕ੍ਰਸ਼, ਬਹੁਤ ਸੋਹਣਾ ਬੇਸ ਨਵਾਂ ਲਾਂਚ ਹੋਇਆ ਜੀ। ਆਪਣੇ ਕੋਲ ਅੱਜ ਰੀਸਟਾਕ ਹੋ ਗਿਆ, ਪਰਸੋਂ ਚੌਥੇ ਵੀਡੀਓ ਪਾਈ ਸੀ, ਨਾਲ ਦੀਆਂ ਸੋਲਡ ਆਊਟ ਹੋ ਗਿਆ ਸੀਗਾ ਜੀ। ਜਿਹੜੇ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਸੋਹਣਾ ਬੇਸ ਹੈ ਜੀ, ਇਹ SIMMAR ਟਾਈਪ ਕੱਪੜਾ ਆ ਗਿਆ ਜੀ, ਜਿਵੇਂ ਨਵਾਂ SIMMAR ਕਹਿ ਲਓ, ਨਵੇਂ ਤਰ੍ਹਾਂ ਦੀ SIMMAR ਆਈ ਹੈ। ਬਹੁਤ ਸੋਹਣਾ ਕੱਪੜਾ ਜੀ, ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਬੇਸ ਦੇਖੋ ਜੀ, ਕਿੰਨਾ ਸੋਹਣਾ ਬੇਸ ਆਇਆ ਜੀ। ਪ੍ਰਾਈਸ ਹੈਗਾ 1250 ਓਨਲੀ ਜੀ। ਜਿਹੜੇ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਚਾਰ ਕਲਰ ਆਉਣਗੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। 1250 ਰੁਪਏ ਰੇਂਜ ਹੈ। ਲਓ ਜੀ, 5 ਮੀਟਰ ਸੂਟ ਆਊਗਾ ਫਸਟ ਕ੍ਰਸ਼ ਐਸਕੇ ਬ੍ਰਾਂਡ ਦਾ। ਦੇਖੋ ਜੀ, ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਹੈ ਜੀ। ਫਸਟ ਕ੍ਰਸ਼ ਹੈ ਜੀ, ਬਹੁਤ ਸੋਹਣਾ ਬੇਸ ਆਇਆ ਜੀ, 1250 ਰੁਪਏ ਰੇਂਜ ਦੇ ਵਿੱਚ ਹੈ ਜੀ। 5000 ਤੋਂ ਲੈ ਕੇ 15000 ਤੱਕ ਵਰਕ ਸਾਰਾ ਹੁਣ ਇਹਦੇ ਉੱਪਰ ਆਊਗਾ ਜੀ। ਸਭ ਤੋਂ ਨਵਾਂ ਕੱਪੜਾ ਲਾਂਚ ਹੋਇਆ ਸੀਗਾ, ਨਾਲ ਦੀ ਨਾਲ ਆਪਣੇ ਕੋਲ ਆ ਗਿਆ ਸੀ। ਦੇਖੋ ਅੱਜ ਦੁਬਾਰਾ ਰੀਸਟਾਕ ਹੋਇਆ ਹੈ। ਜਿਹੜੇ ਕਸਟਮਰ ਰਿਕੁਆਇਰਮੈਂਟ ਹੈਗੀ ਹੈ, ਜਲਦੀ ਜਲਦੀ ਬੁੱਕ ਕਰ ਲਓ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਦਿਓ ਜੀ। ਜਲਦੀ ਜਲਦੀ ਆਰਡਰ ਸਾਨੂੰ WhatsApp ਤੇ ਭੇਜੋ ਜੀ ਸਕਰੀਨਸ਼ਾਟ ਲੈ ਕੇ। 1250 ਦਾ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਦੇ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਐਸਕੇ ਬ੍ਰਾਂਡ ਦਾ ਆਊਗਾ ਜੀ ਫਸਟ ਕ੍ਰਸ਼। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਚਾਰੇ ਕਲਰ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਆਉਣਗੇ, ਬਹੁਤ ਸੋਹਣੇ ਕਲਰ ਨੇ। ਲਓ ਜੀ, ਕਲਰ ਫਿਨਿਸ਼ਿੰਗ ਦੇਖੋ ਜੀ, ਕਿੰਨੀ ਸੋਹਣੀ ਫਿਨਿਸ਼ਿੰਗ ਹੈ ਜੀ ਕਲਰਾਂ ਦੀ, ਬਹੁਤ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਚਾਰ ਕਲਰ ਨੇ, ਚਾਰੇ ਕਲਰ ਦੁਬਾਰਾ ਤੁਸੀਂ ਦੇਖ ਲਓ ਇੱਕ ਵਾਰ ਗੌਰ ਨਾਲ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆ ਦੇਖੋ ਜੀ, ਚਾਰ ਕਲਰ ਆ ਗਏ। ਐਸਕੇ ਬ੍ਰਾਂਡ ਦਾ ਆਊਗਾ ਜੀ, ਪ੍ਰੀਮੀਅਮ ਕੁਆਲਿਟੀ ਹੈ, ਕਹਿਣ ਦੀ ਲੋੜ ਨਹੀਂ। ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਐਸਕੇ ਬ੍ਰਾਂਡ ਬਾਰੇ। ਬਹੁਤ ਸੋਹਣਾ ਬੇਸ ਹੈ ਜੀ, ਸਿਰਫ 12।